ਦੀਪਕ ਜੀ, ਕੀ ਕੀ ਲੈ ਕੇ ਆਏ ਹੋ ਅੱਜ ਇਸ ਇਲਾਕੇ ਵਿੱਚ ਤੇ ਕਿਸ ਤਰ੍ਹਾਂ ਸਰਵੇ ਕੀਤਾ ਗਿਆ ਸੀ ਪਹਿਲੋਂ ਜਾਂ ਕਿਸ ਤਰ੍ਹਾਂ ਇਸ ਇਲਾਕੇ ਵਿੱਚ ਹੜ੍ਹਾਂ ਵਿੱਚ ਤੁਸੀਂ ਵੀ ਕਾਫੀ ਇਲਾਕੇ ਵਿੱਚ ਪਹੁੰਚੇ ਸੀ, ਕਿਸ ਤਰ੍ਹਾਂ ਸਾਰਾ ਮਦਦ ਪਹੁੰਚੀ ਗਈ ਆ?
ਇਸ ਪਿੰਡ ਨੇ ਸੰਤ ਰਾਮਪਾਲ ਜੀ ਮਹਾਰਾਜ ਤੋਂ ਨੌਂ ਹਜ਼ਾਰ ਫੁੱਟ ਪਾਈਪ ਮੰਗੀ ਸੀ ਅੱਠ ਇੰਚੀ, ਦੋ ਵੀਹ ਹਾਰਸ ਪਾਵਰ ਦੀਆਂ ਮੋਟਰਾਂ, ਸਤਾਰਾਂ ਸੌ ਫੁੱਟ ਤਾਰ ਮੰਗੀ ਸੀਗੀ ਤੇ ਬਾਕੀ ਸਹਿਯੋਗੀ ਸਮੱਗਰੀ ਮੰਗੀ ਸੀਗੀ ਜੋ ਕਿ ਪਾਈਪ ਵਿਛਾ ਕੇ ਪਾਣੀ ਕੱਢਣ ਦੇ ਕੰਮ ਆਵੇ। ਉਹ ਸਾਰਾ ਸਮਾਨ, ਈਵਨ ਕਿ ਇਹਨਾਂ ਨੇ ਨੌਂ ਹਜ਼ਾਰ ਫੁੱਟ ਪਾਈਪ ਮੰਗੀ ਸੀਗੀ, ਸੰਤ ਰਾਮਪਾਲ ਜੀ ਮਹਾਰਾਜ ਨੇ ਇਹਨਾਂ ਲਈ ਚੁਰਾਨਵੇਂ ਸੌ ਫੁੱਟ ਪਾਈਪ ਭੇਜੀ ਹੈ ਤਾਂ ਕਿ ਇਹਨਾਂ ਦੀ ਪਾਈਪ ਘੱਟ ਨਾ ਪੈ ਜਾਵੇ। ਤੁਸੀਂ ਦੇਖ ਸਕਦੇ ਹੋ ਕਿ ਦੋ ਵਧੀਆ ਕੰਪਨੀ ਦੀਆਂ ਵੀਹ ਹਾਰਸ ਪਾਵਰ ਦੀਆਂ ਮੋਟਰਾਂ, ਬਿਜਲੀ ਦੀ ਤਾਰ, solution, nut bolt, starter, each and everything ਜਿਹੜੀ ਸਹਿਯੋਗੀ ਸਮੱਗਰੀ ਹੈ, ਪਿੰਡ ਦੀ ਪੰਚਾਇਤ ਨੂੰ ਕੁਝ ਵੀ ਲੈਣ ਦੀ ਲੋੜ ਨਹੀਂ, ਸਾਰਾ ਸਮਾਨ ਇਸ ਪੰਚਾਇਤ ਲਈ ਭੇਜਿਆ ਗਿਆ ਤਾਂ ਕਿ ਇਹਨਾਂ ਦਾ ਜਿਹੜਾ ਵੀ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਪਾਣੀ ਭਰਿਆ ਹੋਇਆ ਇਹਨਾਂ ਦੇ ਖੇਤਾਂ ਵਿੱਚ, ਇਹ ਜਲਦੀ ਉਹਨੂੰ ਪਾਣੀ ਨੂੰ ਬਾਹਰ ਕੱਢ ਕੇ ਆਪਣੀ ਅਗਲੀ ਫਸਲ ਦੀ ਜਿਹੜੀ ਬਿਜਾਈ ਹੈ ਉਹ ਜਲਦੀ ਤੋਂ ਜਲਦੀ ਕਰ ਸਕਣ।
ਅੱਛਾ, ਸਰਕਾਰਾਂ ਬੜੇ ਇੱਥੇ ਆ ਕੇ ਐਮਐਲਏ, ਵੱਡੇ ਵੱਡੇ ਮੰਤਰੀ ਤੱਕ ਪਹੁੰਚੇ ਨੇ, ਕੀ ਲਾਰਾ ਲੱਗਦਾ ਸਰਕਾਰਾਂ ਜਿਹੜੇ ਵਾਅਦੇ ਕੀਤੇ ਸੀ, ਲੱਗਦਾ ਵਾਅਦੇ ਨਿਭਾਏ ਨੇ ਉਹਨਾਂ ਨੇ?
ਅੱਜ ਲਗਭਗ ਦੋ ਮਹੀਨੇ ਹੋ ਗਏ ਪਾਣੀ ਖੜੇ ਨੂੰ, ਹਨਾ। ਜੇ ਸਰਕਾਰਾਂ ਚਾਹੁੰਦੀਆਂ ਤੇ ਸਰਕਾਰਾਂ ਕੀ ਨਹੀਂ ਕਰ ਸਕਦੀਆਂ? ਜੇ ਸਰਕਾਰਾਂ ਚਾਹੁੰਦੀਆਂ ਤੇ ਦੋ ਮਹੀਨੇ ਹੋ ਗਏ ਪਾਣੀ ਖੜਿਆ, ਉਹਨਾਂ ਨੂੰ ਵੀ ਇਹ ਗੱਲ ਸੋਚਣੀ ਚਾਹੀਦੀ ਸੀ ਵੀ ਪਾਣੀ ਖੜਾ ਵਾ ਤੇ ਮਤਲਬ ਪਾਣੀ ਨਿਕਲਿਆ ਜਾਵੇ, ਕਰ ਸਕਦੀਆਂ ਇਹ।
ਇਹ ਸਾਰੀ ਮਦਦ ਜਾਤ ਪਾਤ ਔਰ ਧਰਮ ਤੋਂ ਉੱਪਰ ਉੱਠ ਕੇ ਕੀਤੀ ਜਾ ਰਹੀ ਹੈ। ਇਹਦੇ ਲਈ ਕ੍ਰਾਈਟੀਰੀਆ ਜਿਹੜਾ ਸਿਰਫ ਲੋੜਵੰਦ ਹੈ, ਜਿਹੜਾ ਵੀ ਲੋੜਵੰਦ ਹੈ, ਕਿਉਂਕਿ ਸਭ ਪਰਮਾਤਮਾ ਦੇ ਬੱਚੇ। ਸੰਤ ਰਾਮਪਾਲ ਜੀ ਮਹਾਰਾਜ ਕਹਿੰਦੇ ਨੇ ਇਸ ਪ੍ਰਿਥਵੀ ਦੇ ਉੱਪਰ ਵਸਣ ਵਾਲੇ ਸਾਰੇ ਜਿਹੜੇ ਲੋਕ ਨੇ ਸਭ ਇੱਕ ਪਰਮਾਤਮਾ ਦੇ ਬੱਚੇ ਨੇ, ਸਭ ਸਾਡੇ ਭਾਈ ਭੈਣ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ, ਤੁਸੀਂ ਜੁੜੇ ਹੋ ਪੰਜਾਬੀ ਨਾਲ। ਹੜ੍ਹ ਪੀੜਤ ਇਲਾਕਾ ਅਜਨਾਲੇ ਵਿੱਚ ਪਹੁੰਚਿਆ, ਪਿੰਡ malakpur ਵਿੱਚ ਵੱਡੀ ਸੰਸਥਾ ਜਿਹੜੇ ਕਿ ਸੰਤ ਰਾਮਪਾਲ ਮਹਾਰਾਜ, ਉਹਨਾਂ ਵੱਲੋਂ ਵੱਡੀ ਸੇਵਾ ਕੀਤੀ ਜਾ ਰਹੀ ਹੈ, ਜਿੱਥੇ ਹੋਰ ਅੱਜ ਪਹੁੰਚੇ ਨੇ ਵੱਲੋਂ ਵੀ ਰਾਹਤ ਸਮੱਗਰੀ ਖਾਸ ਕਰਕੇ ਹਰਿਆਣੇ ਤੋਂ ਜਿਹੜੀ ਪਹੁੰਚਾਈ ਗਈ ਆ। ਦੀਪਕ ਜੀ ਜਿਹੜੇ ਉਹਨਾਂ ਦੇ ਸੇਵਾਦਾਰ ਸਾਡੇ ਨਾਲ ਗੱਲਬਾਤ ਕਰਾਂਗੇ। ਦੀਪਕ ਜੀ, ਕੀ ਕੀ ਲੈ ਕੇ ਆਏ ਹੋ ਅੱਜ ਇਸ ਇਲਾਕੇ ਵਿੱਚ ਤੇ ਕਿਸ ਤਰ੍ਹਾਂ ਸਰਵੇ ਕੀਤਾ ਗਿਆ ਸੀ ਪਹਿਲੋਂ ਜਾਂ ਕਿਸ ਤਰ੍ਹਾਂ ਇਸ ਇਲਾਕੇ ਵਿੱਚ ਹੜ੍ਹਾਂ ਵਿੱਚ ਤੁਸੀਂ ਵੀ ਕਾਫੀ ਇਲਾਕੇ ਵਿੱਚ ਪਹੁੰਚੇ ਸੀ, ਕਿਸ ਤਰ੍ਹਾਂ ਸਾਰਾ ਮਦਦ ਪਹੁੰਚੀ ਗਈ ਆ, ਅੱਜ ਕੀ ਮਦਦ ਸਹਾਇਤਾ ਲੈ ਕੇ ਆਏ ਹੋ ਇਲਾਕੇ?
ਦੇਖਿਓ ਜੀ, ਬਿਲਕੁਲ ਜਿਹੜੀ ਸੰਤ ਰਾਮਪਾਲ ਜੀ ਮਹਾਰਾਜ ਦੀ ਅੰਨਪੂਰਨਾ ਮੁਹਿੰਮ ਹੈ, ਉਸ ਦੇ ਤਹਿਤ ਪਹਿਲਾਂ ਜਦੋਂ ਕੋਈ ਵੀ ਸੰਤ ਰਾਮਪਾਲ ਜੀ ਮਹਾਰਾਜ ਦੀ ਸੰਸਥਾ ਨੂੰ ਅਪਰੋਚ ਕੀਤਾ, ਉਸ ਦਾ ਚਾਹੇ ਕੋਈ ਪਰਿਵਾਰ ਹੈ ਚਾਹੇ ਕਿ ਪਿੰਡ ਦੀ ਪੰਚਾਇਤ ਹੈ, ਉਹਦਾ ਮੌਕੇ ਤੇ ਜਾ ਕੇ ਸਰਵੇ ਕੀਤਾ ਜਾਂਦਾ। ਸਰਵੇ ਕਰਕੇ ਜਦੋਂ ਉਹ ਚੀਜ਼ ਜੈਨੂਅਨ ਲੱਗਦੀ ਹੈ ਤਾਂ ਉਹਨਾਂ ਦੀ ਜਿਹੜੀ ਪ੍ਰਾਰਥਨਾ ਉਹ ਸੰਤ ਰਾਮਪਾਲ ਜੀ ਮਹਾਰਾਜ ਨੂੰ ਕਮੇਟੀ ਦੇ ਮਾਧਿਅਮ ਨਾਲ ਭੇਜੀ ਜਾਂਦੀ ਹੈ। ਉਹ ਅਪਰੂਵਲ ਹੋਣ ਤੋਂ ਬਾਅਦ ਜੋ ਵੀ ਉਹਨਾਂ ਦੀ ਜ਼ਰੂਰਤ ਦਾ ਸਮਾਨ ਆ ਸਾਰਾ ਪਹੁੰਚਾਇਆ ਜਾਂਦਾ। ਜਿਸ ਤਰ੍ਹਾਂ ਕਿ ਇਸ ਪਿੰਡ ਨੇ, malakpur ਪਿੰਡ ਦੇ ਵਿੱਚ ਅਸੀਂ ਖੜ੍ਹੇ ਹਾਂ, ਤਹਿਸੀਲ ajnala, ਜ਼ਿਲ੍ਹਾ ਫਤਿਹ ਜ਼ਿਲ੍ਹਾ amritsar ਵਿਖੇ। ਇਸ ਪਿੰਡ ਨੇ ਸੰਤ ਰਾਮਪਾਲ ਜੀ ਮਹਾਰਾਜ ਤੋਂ ਨੌ ਹਜ਼ਾਰ ਫੁੱਟ ਪਾਈਪ ਮੰਗੀ ਸੀ ਅੱਠ ਇੰਚੀ, ਦੋ ਵੀਹ ਹਾਰਸ ਪਾਵਰ ਦੀਆਂ ਮੋਟਰਾਂ, ਸਤਾਰਾਂ ਸੌ ਫੁੱਟ ਤਾਰ ਮੰਗੀ ਸੀਗੀ ਤੇ ਬਾਕੀ ਸਹਿਯੋਗੀ ਸਮੱਗਰੀ ਮੰਗੀ ਸੀਗੀ ਜੋ ਕਿ ਪਾਈਪ ਵਿਛਾ ਕੇ ਪਾਣੀ ਕੱਢਣ ਦੇ ਕੰਮ ਆਵੇ। ਉਹ ਸਾਰਾ ਸਮਾਨ, ਈਵਨ ਕਿ ਇਹਨਾਂ ਨੇ ਨੌ ਹਜ਼ਾਰ ਫੁੱਟ ਪਾਈਪ ਮੰਗੀ ਸੀਗੀ, ਸੰਤ ਰਾਮਪਾਲ ਜੀ ਮਹਾਰਾਜ ਨੇ ਇਹਨਾਂ ਲਈ ਚੁਰਾਨਵੇਂ ਸੌ ਫੁੱਟ ਪਾਈਪ ਭੇਜੀ ਹੈ ਤਾਂ ਕਿ ਇਹਨਾਂ ਦੀ ਪਾਈਪ ਘੱਟ ਨਾ ਪੈ ਜਾਵੇ। ਤੁਸੀਂ ਦੇਖ ਸਕਦੇ ਹੋ ਕਿ ਦੋ ਵਧੀਆ ਕੰਪਨੀ ਦੀਆਂ ਵੀਹ ਹਾਰਸ ਪਾਵਰ ਦੀਆਂ ਮੋਟਰਾਂ, ਬਿਜਲੀ ਦੀ ਤਾਰ, solution, nut bolt, starter, each and everything ਜਿਹੜੀ ਸਹਿਯੋਗੀ ਸਮੱਗਰੀ ਹੈ, ਪਿੰਡ ਦੀ ਪੰਚਾਇਤ ਨੂੰ ਕੁਝ ਵੀ ਲੈਣ ਦੀ ਲੋੜ ਨਹੀਂ, ਸਾਰਾ ਸਮਾਨ ਇਸ ਪੰਚਾਇਤ ਲਈ ਭੇਜਿਆ ਗਿਆ ਤਾਂ ਕਿ ਇਹਨਾਂ ਦਾ ਜਿਹੜਾ ਵੀ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਪਾਣੀ ਭਰਿਆ ਹੋਇਆ ਇਹਨਾਂ ਦੇ ਖੇਤਾਂ ਵਿੱਚ, ਇਹ ਜਲਦੀ ਉਹਨੂੰ ਪਾਣੀ ਨੂੰ ਬਾਹਰ ਕੱਢ ਕੇ ਆਪਣੀ ਅਗਲੀ ਫਸਲ ਦੀ ਜਿਹੜੀ ਬਿਜਾਈ ਹੈ ਉਹ ਜਲਦੀ ਉਹ ਜਲਦੀ ਕਰ ਸਕਣ।
ਦੀਪਕ ਜੀ, ਅਸੀਂ ਦੇਖਿਆ ਜਿਹੜਾ ਕੰਮ ਸਰਕਾਰਾਂ ਨੂੰ ਕਰਨਾ ਚਾਹੀਦਾ ਸੀ, ਸੰਤ ਸਮਾਜ ਕਰ ਰਿਹਾ, ਵੱਡੀ ਤਾਦਾਦ ਵਿੱਚ ਅੱਗੇ ਆ ਰਿਹਾ ਵਾ। ਕੀ ਕਹਿਣਾ ਚਾਹੋਗੇ, ਵੱਡਾ ਉਪਰਾਲਾ ਕੀਤਾ ਜਾ ਰਿਹਾ ਜਿਹੜਾ?
ਹਾਂਜੀ ਬਿਲਕੁਲ ਜੀ, ਜਿਹੜੇ ਸੰਤ ਹੁੰਦੇ ਆ ਜੀ ਉਹ ਦਇਆ ਦੇ ਸਾਗਰ ਹੁੰਦੇ ਆ, ਸੱਚੀ ਮਾਨਵਤਾ ਦੀ ਸਾਨੂੰ ਸਿੱਖਿਆ ਦਿੰਦੇ, ਸੱਚੀ ਮਾਨਵਤਾ ਦੀ ਸੇਵਾ ਕਰਵਾਉਂਦੇ ਨੇ। ਉਸੀ ਉਹਨਾਂ ਦੀ ਸਿੱਖਿਆ ਤੇ ਸੇਵਾ ਦੇ ਆਧਾਰ ਤੇ ਅੱਜ ਅਸੀਂ ਅੱਜ ਇੱਥੇ ਆਏ ਹਾਂ, ਤੁਸੀਂ ਦੇਖ ਸਕਦੇ ਹੋ। ਤੇ ਸੰਤ ਰਾਮਪਾਲ ਜੀ ਮਹਾਰਾਜ ਇਹ ਨਹੀਂ ਕਿ ਸਿਰਫ ਹੜ੍ਹ ਪ੍ਰਭਾਵਿਤ ਇਲਾਕਿਆਂ ਦੀ ਮਦਦ ਕਰਦੇ ਆ, ਸੰਤ ਰਾਮਪਾਲ ਜੀ ਮਹਾਰਾਜ ਹਰ ਦਮ ਹਰ ਟਾਈਮ ਤਿਆਰ ਰਹਿੰਦੇ ਨੇ ਸਮਾਜ ਦਾ ਕੋਈ ਵੀ ਆਰਥਿਕ ਪੱਖ ਤੋਂ ਕਮਜ਼ੋਰ ਵਰਗ ਹੈ, ਸਮਾਜ ਦਾ ਕੋਈ ਵੀ ਕਿਸੇ ਤਰ੍ਹਾਂ ਦਾ ਪੀੜਿਤ ਵਰਗ ਹੈ, ਉਹਦੀ ਮਦਦ ਕਰਨ ਦੇ ਲਈ। ਅੰਨਪੂਰਨਾ ਮੁਹਿੰਮ ਦਾ ਇੱਕ ਬਹੁਤ ਵੱਡਾ ਉਪਰਾਲਾ ਹੈ ਜਿਹਦੇ ਤਹਿਤ ਰੋਟੀ, ਕੱਪੜਾ, ਚਿਕਿਤਸਾ, ਸਿੱਖਿਆ ਤੇ ਮਕਾਨ ਉਹ ਹਰੇਕ ਜ਼ਰੂਰਤਮੰਦ ਨੂੰ ਪੂਰੇ ਦੇਸ਼ ਵਿੱਚ ਦੇ ਰਹੇ ਨੇ। ਉਸ ਤੋਂ ਉੱਪਰ ਤਾਂ ਕੋਈ ਦੇਖੋ ਪੁੰਨ ਦਾ ਕੰਮ ਹੀ ਨਹੀਂ ਹੈਗਾ ਜੀ। ਇਸ ਤੋਂ ਇਲਾਵਾ ਕਰੋਨਾ ਕਾਲ ਦੇ ਵਿੱਚ ਵੀ ਸੰਤ ਰਾਮਪਾਲ ਜੀ ਮਹਾਰਾਜ ਨੇ ਬਹੁਤ ਵੱਡੇ ਪੱਧਰ ਤੇ ਰਾਸ਼ਨ ਤੇ ਦਵਾਈਆਂ ਮੁਹੱਈਆ ਕਰਵਾਈਆਂ ਨੇ ਤੇ ਹੁਣ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਵੀ ਪਸ਼ੂਆਂ ਦਾ ਚਾਰਾ, ਦਵਾਈਆਂ, ਤਰਪਾਲਾਂ, ਬਣੀਆਂ ਬਣਾਈਆਂ ਰਾਸ਼ਨ ਦੀਆਂ ਕਿੱਟਾਂ, ਬਣਿਆ ਬਣਾਇਆ ਲੰਗਰ, ਸਭ ਕੁਝ ਸੰਤ ਰਾਮਪਾਲ ਜੀ ਮਹਾਰਾਜ ਨੇ ਆਪਣੇ ਅਨੁਯਾਈਆਂ ਦੇ ਮਾਧਿਅਮ ਨਾਲ ਭੇਜਿਆ ਜੀ।
ਮੈਨੂੰ ਦੱਸੋ, ਜਿਹੜੀ ਪਰਿਵਾਰਾਂ ਦੀ ਮਦਦ ਕੀਤੀ ਜਾ ਰਹੀ ਹੈ ਰਾਸ਼ਨ ਸਮੱਗਰੀ ਨੂੰ ਲੈ ਕੇ, ਉਹਨਾਂ ਪਰਿਵਾਰਾਂ ਦਾ ਵੀ ਕੋਈ ਦੇਖਿਆ ਜਾ ਰਿਹਾ, ਕੋਈ ਜਾਤ ਪਾਤ ਤੋਂ ਉੱਪਰ ਉੱਠ ਕੇ ਕੀਤਾ ਜਾ ਰਿਹਾ ਕਿ ਜਾਂ ਕਿਸੇ ਦਾ ਵੀ ਕਿਸੇ ਵੀ ਜਾਤ ਦਾ, ਕਿਸੇ ਵੀ ਪਾਤ ਦਾ, ਹਰ ਇੱਕ ਦੀ ਮਦਦ ਕੀਤੀ ਜਾ ਰਹੀ ਹੈ ਆ ਕੇ?
ਦੇਖੋ ਜੀ, ਸੰਤ ਰਾਮਪਾਲ ਜੀ ਮਹਾਰਾਜ ਨੇ ਆਪਣੇ ਅਨੁਯਾਈਆਂ ਨੂੰ ਸਿੱਖਿਆ ਦਿੱਤੀ ਹੈ ਕਿ ਜੀਵ ਹਮਾਰੀ ਜਾਤੀ ਹੈ, ਮਾਨਵ ਧਰਮ ਹਮਾਰਾ, ਹਿੰਦੂ ਮੁਸਲਿਮ ਸਿੱਖ ਈਸਾਈ ਧਰਮ ਨਹੀਂ ਕੋਈ ਨਿਆਰਾ। ਉਹਨਾਂ ਨੇ ਦੱਸਿਆ ਕਿ ਸਭ ਤੋਂ ਬੜਾ ਜਿਹੜਾ ਮਜ਼ਹਬ ਹੈ ਉਹ ਇਨਸਾਨੀਅਤ ਦਾ ਮਜ਼ਹਬ ਹੈ। ਸਭ ਤੋਂ ਪਹਿਲਾਂ ਅਸੀਂ ਇਨਸਾਨ ਹੈ, ਠੀਕ ਹੈ ਜੀ, ਤੇ ਉਸ ਤੋਂ ਬਾਅਦ ਬਾਕੀ ਗੱਲ ਸ਼ੁਰੂ ਹੁੰਦੀ ਹੈ। ਤਾਂ ਇਹ ਸਾਰੀ ਮਦਦ ਜਾਤ ਪਾਤ ਤੋਂ ਧਰਮ ਤੋਂ ਉੱਪਰ ਉੱਠ ਕੇ ਕੀਤੀ ਜਾ ਰਹੀ ਹੈ। ਇਹਦੇ ਲਈ ਕ੍ਰਾਈਟੀਰੀਆ ਜਿਹੜਾ ਸਿਰਫ ਲੋੜਵੰਦ ਹੈ, ਜਿਹੜਾ ਵੀ ਲੋੜਵੰਦ ਹੈ, ਕਿਉਂਕਿ ਸਭ ਪਰਮਾਤਮਾ ਦੇ ਬੱਚੇ। ਸੰਤ ਰਾਮਪਾਲ ਜੀ ਮਹਾਰਾਜ ਕਹਿੰਦੇ ਨੇ ਇਸ ਪ੍ਰਿਥਵੀ ਦੇ ਉੱਪਰ ਵਸਣ ਵਾਲੇ ਸਾਰੇ ਜਿਹੜੇ ਲੋਕ ਨੇ ਸਭ ਇੱਕ ਪਰਮਾਤਮਾ ਦੇ ਬੱਚੇ ਨੇ, ਸਭ ਸਾਡੇ ਭਾਈ ਭੈਣ ਨੇ। ਤਾਂ ਹਰੇਕ ਚੀਜ਼ ਤੋਂ ਉੱਪਰ ਉੱਠ ਕੇ ਇਨਸਾਨੀਅਤ ਦੇ ਨਾਤੇ ਮਦਦ ਸਾਰਿਆਂ ਦੀ ਕੀਤੀ ਜਾ ਰਹੀ ਹੈ। ਸੱਚੀ ਮਾਨਵਤਾ ਦੇ ਨਾਤੇ ਸਾਰੀ ਮਦਦ ਸੰਤ ਰਾਮਪਾਲ ਜੀ ਮਹਾਰਾਜ ਵੱਲੋਂ ਕੀਤੀ ਜਾ ਰਹੀ ਹੈ।
ਇਸ ਤੋਂ ਜਿਹੜੀਆਂ ਪਾਈਪਾਂ ਨੇ, ਜਿਹੜੀ ਤਾਰ ਅਸੀਂ ਦੇਖਿਆ ਵੱਡਾ ਤੁਸੀਂ ਦੱਸ ਰਹੇ ਹੋ ਚੁਰਾਨਵੇਂ ਸੌ ਜਿਹੜੀ ਪਾਈਪ ਜਿਹੜੀ ਪਹੁੰਚਾਈ ਗਈ ਆ, ਇੱਥੇ ਫਿਰ ਆਪਣਾ ਤੁਸੀਂ ਇੰਜੀਨੀਅਰ ਕੋਈ ਟੈਕਨੀਸ਼ੀਅਨ ਛੱਡ ਕੇ ਜਾਓਗੇ? ਇਹ ਜਿਹੜੀ ਸਾਰੀ ਫਿਰ ਕਿਸ ਤਰ੍ਹਾਂ ਜਿਹੜੀ ਹੈ ਦਰਿਆ ਵਿੱਚ ਜਿਹੜਾ ਪਾਣੀ ਕੀਤਾ ਜਾਊਗਾ, ਸਾਰਾ ਦਰਸ਼ਕਾਂ ਨੂੰ ਸਾਂਝਾ ਕਰ ਦਿਓ ਕਿ ਜਾਂ ਜਿਹੜੇ ਪਿੰਡ ਦੇ ਸਰਪੰਚ ਨੇ ਉਹਨਾਂ ਦੇ ਹੈਂਡਓਵਰ ਕਰਕੇ ਜਾਓਗੇ ਤੁਸੀਂ?
ਅਸੀਂ ਸਮਾਨ ਸਾਰਾ ਪਿੰਡ ਦੇ ਸਰਪੰਚ ਸਾਹਿਬ ਨੂੰ ਹੈਂਡਓਵਰ ਕਰਕੇ ਜਾਵਾਂਗੇ। ਇਹ ਸਾਡੀ ਪਹਿਲਾਂ ਹੀ ਗੱਲ ਹੋਈ ਸੀ ਕਿ ਅਸੀਂ ਸਿਰਫ ਤੁਹਾਨੂੰ ਸਮਾਨ ਦੇਵਾਂਗੇ, ਇਹ ਸਮਾਨ ਤੁਸੀਂ ਪਰਮਾਨੈਂਟ ਰੱਖੋ, ਸਾਨੂੰ ਮੋੜੋ, ਟੈਂਪਰੇਰੀ ਰੱਖੋ। ਤੇ ਵੈਸੇ ਸਾਡੇ ਨਾਲ ਇੱਕ ਦੋ ਟੈਕਨੀਸ਼ੀਅਨਸ ਆਏ ਨੇ, ਜਿਨ੍ਹਾਂ ਨੂੰ ਜ਼ਰੂਰਤ ਹੈ ਉਹ ਇਹਨਾਂ ਨੂੰ ਗਾਈਡ ਕਰ ਦੇਣਗੇ, ਪਰ ਜਿਹੜੀ ਨਿਕਾਸੀ ਦਾ ਪ੍ਰਬੰਧ ਆ ਸਾਰਾ ਪੰਚਾਇਤ ਹੀ ਕਰੇਗੀ। ਸਮਾਨ ਹੋਰ ਵੀ ਇਹਨਾਂ ਨੂੰ ਕੋਈ ਚਾਹੀਦਾ ਹੋਊਗਾ, ਕਿਉਂਕਿ ਸਮਾਨ ਤੁਸੀਂ ਦੇਖ ਸਕਦੇ ਹੋ ਇਹਨਾਂ ਦੀ ਕੀਮਤ ਲੱਖਾਂ ਦੇ ਵਿੱਚ ਹੈ, ਹੋਰ ਵੀ ਇਹਨਾਂ ਨੂੰ ਕੋਈ ਸਮਾਨ ਚਾਹੀਦਾ ਹੋਊਗਾ ਉਹ ਵੀ ਅਸੀਂ ਇਹਨਾਂ ਨੂੰ ਪ੍ਰੋਵਾਈਡ ਕਰਵਾਵਾਂਗੇ, ਉਹ ਵੀ ਇਹਨਾਂ ਨੂੰ ਉਪਲਬਧ ਕਰਵਾਵਾਂਗੇ ਤਾਂ ਕਿ ਪਿੰਡ ਪੰਚਾਇਤ ਨੂੰ ਔਰ ਪਿੰਡ ਨੂੰ ਕੋਈ ਦਿੱਕਤ ਨਾ ਆਵੇ। ਇੱਕੋ ਹੀ ਉਦੇਸ਼ ਹੈ ਕਿ ਇਹਨਾਂ ਦੀ ਅਗਲੀ ਫਸਲ ਦੀ ਮਿਸਾਈ ਹੈ ਜਿਹੜੀ, ਬਿਜਾਈ ਹੈ ਜਿਹੜੀ ਅਗਲੀ ਫਸਲ ਦੀ ਬਿਜਾਈ, ਉਹ ਛੇਤੀ ਟਾਈਮ ਨਾਲ ਹੋ ਸਕੇ।
ਠੀਕ ਹੈ ਜੀ, ਬਹੁਤ ਧੰਨਵਾਦ ਜੀ। ਵੱਡਾ ਉਪਰਾਲਾ ਕੀਤਾ ਜਾ ਰਿਹਾ, ਪਿੰਡ ਵਾਸੀ ਵੀ ਸਾਡੇ ਨਾਲ ਨੇ। ਸਰਦਾਰ ਜੀ, ਆਪਣਾ ਨਾਂ ਦੱਸ ਕੇ ਤੁਸੀਂ ਅੱਜ ਜਿਹੜਾ ਇਹਨਾਂ ਨਾਲ ਉਪਰਾਲਾ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਵੱਡੀ ਤਾਦਾਦ ਵਿੱਚ ਰਾਹਤ ਸਮੱਗਰੀ ਪਹੁੰਚਾਈ ਗਈ ਹੈ?
ਮੈਂ ਜੀ ਪਿੰਡ malakpur ਦਾ ਨੰਬਰਦਾਰ ਹਾਂ ਤੇ ਮੈਂ ਇੱਥੋਂ ਦਾ ਵਸਨੀਕ ਹਾਂ।
ਹਾਂ,
ਇਹਨਾਂ ਨੇ ਜਿਹੜੇ ਸਾਡੇ ਪਿੰਡ ਦਾ ਪਾਣੀ ਕੱਢਣ ਦੀ ਯੋਜਨਾ ਬਣਾ ਕੇ ਸਾਨੂੰ ਸਮਾਨ ਦਿੱਤਾ, ਬਹੁਤ ਹੀ ਵੱਡੀ ਸ- ਤਾਕਤ, ਬਹੁਤ ਤਕ- ਤਗੜਾ ਇਹ ਕੰਮ ਕੀਤਾ ਗਿਆ ਵਾ ਕਿ ਜਿਹੜਾ ਸਾਡੇ ਪਿੰਡ ਦਾ ਪਾਣੀ ਜਿਹੜਾ ਨਿਕਾਸ ਨਿਕਲ ਗਿਆ, ਸੌ ਕਿੱਲੇ ਦਾ ਏਕੜ ਆ, ਜਿਹੜੇ ਕਿ ਸਾਡੇ ਦਸ ਪੰਦਰਾਂ ਜ਼ਿਮੀਂਦਾਰ ਦੇ ਵੱਧ ਹੀ ਹੋਣਗੇ ਕਿ ਜਿਨ੍ਹਾਂ ਦੀ ਪੈਲੀ ਕਣਕ ਵੀ ਨਹੀਂ ਬੀਜਣ ਦੀ ਆਸ ਹੈਗੀ ਤੇ ਉਹ ਗਾਂਹ ਵੀ ਕਣਕ ਬੀਜ ਕੇ ਆਪਣਾ ਗੁਜ਼ਾਰਾ ਕਰ ਸਕਣ। ਤੇ ਇਹ- ਇਹਨਾਂ ਨੇ ਬਹੁਤ ਵੱਡਾ ਪ- ਉਪਰਾਲਾ ਕੀਤਾ।
ਹਾਂਜੀ ਹਾਂਜੀ
ਅੱਗੇ ਵੀ ਸਾਡੇ ਪਿੰਡ 'ਚ ਇਹਨਾਂ ਨੇ ਬਹੁਤ ਸਮੱਗਰੀ ਭੇਜੀ ਆ ਸਾਨੂੰ। ਮੇਰੇ ਬੇਟੇ ਨੂੰ ਇਹਨਾਂ ਦੀ ਅ, ਹਰਿਆਣੇ ਵੱਲੋਂ ਵੀਡੀਓ ਵੇਖ ਕੇ ਇਹਨਾਂ ਨਾਲ ਸੰਪਰਕ ਕੀਤਾ ਗਿਆ, ਫੋਨ ਨੰਬਰ 'ਤੇ ਗੱਲ ਹੋਈ, ਇਹਨਾਂ ਆ ਕੇ ਸਾਡਾ ਵੇਖਿਆ ਵੀ ਸਾਰਾ ਮੌਕਾ, ਫਿਰ ਵੇਖ ਕੇ ਇਹਨਾਂ ਸਾਨੂੰ ਸਾਰਾ ਸਮਾਨ ਦਿੱਤਾ। ਬਹੁਤ ਬਹੁਤ ਮਿਹਰਬਾਨੀ ਹੈ ਇਹਨਾਂ ਦੀ ਜਿਹੜਾ ਸਾਨੂੰ ਇੰਨਾ ਸਮਾਨ ਦੇ ਕੇ ਚਲੇ ਨੇ। ਮਿਹਰਬਾਨੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਹੋਰ ਵੀ ਸਾਡੇ ਨਾਲ ਗੱਲਬਾਤ ਜ਼ਰੂਰ ਕਰਾਂਗੇ। ਅ, ਸਰਦਾਰ ਜੀ, ਕੀ ਨਾਂ ਕੀ ਤੁਹਾਡਾ? ਅੱਜ ਜਿਹੜਾ ਪਿੰਡ ਵਿੱਚ ਸਮਾਨ ਲੈ ਕੇ ਆਏ ਨੇ, ਕੀ ਕਹਿਣਾ ਚਾਹੋਗੇ?
ਮੇਰਾ ਪਿੰਡ ਜੌਲ ਆ ਜੀ, ਨਾਮ ਮੇਰਾ ਹਰਵਿੰਦਰ ਸਿੰਘ ਆ, ਤਹਿਸੀਲ ajnala, ਡਿਸਟ੍ਰਿਕਟ amritsar ਦੇ ਰਹਿਣ ਵਾਲਾ ਵਾਂ।
ਤੇ ਅੱਜ ਜਿਹੜੀ ਰਾਹਤ ਸਮੱਗਰੀ ਪਹੁੰਚਾਈ ਗਈ ਆ, ਵੱਡੀ ਤਾਦਾਦ ਵਿੱਚ ਤਾਰ, ਕੇਬਲ ਜਾਂ ਮੋਟਰਾਂ ਪਹੁੰਚਾਈ ਗਈਆਂ ਪਾਣੀ ਨਿਕਾਸੀ ਵਾਸਤੇ, ਕੀ ਕਹਿਣਾ ਚਾਹੋਗੇ ਇੱਥੇ?
ਵੇਖੋ ਜੀ, ਇਹ ਪਿੰਡ ਵਾਲਿਆਂ ਨੇ ਆਪਣੀ ਪ੍ਰਾਰਥਨਾ ਭੇਜੀ ਸੀ ਵੀ ਸਾਡੇ ਪਿੰਡ ਦੇ ਵਿੱਚ ਪਾਣੀ ਖੜਾ ਵਾ ਤੇ ਜੇ ਜਿੱਦਾਂ ਹਰਿਆਣੇ 'ਚ ਮਤਲਬ ਪਾਣੀ ਕਢਾਇਆ ਜਾ ਰਿਹਾ ਵਾ ਤੇ ਸਾਨੂੰ ਵੀ ਮੋਟਰਾਂ ਦੇ ਪਾਈਪਾਂ ਦੀ ਮਤਲਬ ਸਮੱਗਰੀ ਦਿੱਤੀ ਜਾਵੇ ਤਾਂ ਜੋ ਸਾਡੇ ਪਿੰਡ ਦਾ ਪਾਣੀ ਨਿਕਲ ਕੇ ਇੱਕ ਫਸਲ ਤਾਂ ਖਰਾਬ ਹੋ ਹੀ ਗਈ ਆ, ਹੁਣ ਆਉਣ ਵਾਲੀ ਕਣਕ ਬੀਜੀ ਜਾਵੇ, ਬਿਜਾਈ ਹੋ ਸਕੇ। ਤੇ ਪ੍ਰਾਰਥਨਾ ਭੇਜੀ ਤੇ ਸੰਤ ਰਾਮਪਾਲ ਮਹਾਰਾਜ ਨੇ ਤੁਰੰਤ ਹੀ ਮਤਲਬ ਅਰਜੀ ਨੂੰ ਪ੍ਰਵਾਨ ਕਰਕੇ ਤੇ ਜਿੰਨਾ ਵੀ ਸਮਾਨ ਇਹਨਾਂ ਪਿੰਡ ਵਾਲਿਆਂ ਲਿਖਾਇਆ ਸੀ, ਜਿੱਦਾਂ ਦੋ ਮੋਟਰਾਂ ਲਿਖਾਈਆਂ ਵੀਹ ਵੀਹ ਹਾਰਸ ਪਾਵਰ ਦੀਆਂ, ਤਾਰ ਲਿਖਾਈ ਜਿੰਨੀ ਨੌ ਹਜ਼ਾਰ ਫੁੱਟ ਪਾਈਪ ਲਿਖਾਇਆ ਸੀ, ਉਹ ਚੁਰਾਨਵੇਂ ਸੌ ਫੁੱਟ ਪਾਈਪ ਦਿੱਤਾ ਵਾ। ਜਿਹੜੀ ਚੀਜ਼ ਦੀ ਵੀ ਪਿੰਡ ਵਾਲਿਆਂ ਨੂੰ ਜ਼ਰੂਰਤ ਆ, ਉਹਨਾਂ ਦਾ ਇੱਕੋ ਹੀ ਨਾਅਰਾ ਵਾ ਕਿ ਕੋਈ ਕਿਸੇ ਕਿਸਾਨ ਦੀ ਕਣਕ ਬੀਜਣ ਤੋਂ ਨਾ ਰਹਿ ਜੇ। ਜੇ ਕੋਈ ਹੋਰ ਵੀ ਇਹਨਾਂ ਨੂੰ ਸਮਾਨ ਚਾਹੀਦਾ ਤੇ ਉਹਨਾਂ ਨੂੰ ਉਹ ਵੀ ਪ੍ਰੋਵਾਈਡ ਕਰਾਇਆ ਜਾਵੇ। ਜਲਦੀ ਤੋਂ ਜਲਦੀ ਇਹਨਾਂ ਦਾ ਪਾਣੀ ਕਢਾ ਕੇ ਤੇ ਇਹਨਾਂ ਦੀ ਅਗਲੀ ਫਸਲ ਦੀ ਬਿਜਾਈ ਕੀਤੀ ਜਾਵੇ।
ਤੁਹਾਡੇ ਪਿੰਡਾਂ ਵਿੱਚ ਵੀ ਮਦਦ ਕੀਤੀ ਗਈ ਹੈ, ਪਿੰਡ ਜੋਹਲ 'ਚ ਵੀ ਪਹੁੰਚੇ ਨੇ, ਉੱਥੇ ਵੀ ਕਿਸੇ ਤਰ੍ਹਾਂ ਦੀ ਕੋਈ ਮਾਲੀ ਸਹਾਇਤਾ ਹੋਈ ਹੈ ਮਦਦ ਦੀ?
ਨਹੀਂ ਜੀ, ਸਾਡੇ ਪਿੰਡ ਪਾਣੀ ਨਹੀਂ ਪਹੁੰਚਿਆ। ਸਾਡੇ ਇੱਧਰ ਰਮਦਾਸ ਇਲਾਕੇ 'ਚ ਪਹੁੰਚਾ, ਉੱਥੇ ਆਪਾਂ ਮਤਲਬ ਸੌਦਾ ਵੰਡਿਆ ਵਾ, ਗੁਰਦਾਸਪੁਰ ਵੀ, ਪਠਾਨਕੋਟ ਵੀ, amritsar ਵੀ ਤੇ ਇੱਥੇ ਰਮਦਾਸ ਏਰੀਏ 'ਚ ਵੀ, ਬੇਦੀ, ਛੰਨਾ, ਜੱਜੋਵਾਲ ਤੇ ਗਿੱਲਾਂ ਵਾਲੀ, ਇਹਨਾਂ ਪਿੰਡਾਂ 'ਚ ਵੀ ਸੌਦਾ ਵੰਡਿਆ ਵਾ। ਇੱਥੇ malakpur ਵੀ ਸੌਦਾ ਵੰਡਿਆ ਵਾ। ਜਿਨ੍ਹਾਂ ਜਿਨ੍ਹਾਂ ਪਿੰਡਾਂ ਦੇ ਵਿੱਚ ਮਤਲਬ ਤਲਵੰਡੀ ਪਿੰਡ ਸੀ, ਗਿੱਲਾਂ ਵਾਲੀ, ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਮਤਲਬ ਮੌਕਾ ਜਾ ਕੇ ਵੇਖਿਆ, ਸਰਵੇ ਕੀਤਾ, ਜਿਨ੍ਹਾਂ ਜਿਨ੍ਹਾਂ ਪਿੰਡਾਂ ਦੇ ਵਿੱਚ ਮਤਲਬ ਲੋਕਾਂ ਨੇ ਜਿਹੜੀ ਜਿਹੜੀ ਡਿਮਾਂਡ ਕੀਤੀ ਸੀ, ਉਹ ਮਤਲਬ ਜਿੱਦਾਂ ਅੱਜ ਆਪਾਂ ਲਿਖ ਕੇ ਖੜੀ ਆ, ਅਗਲੇ ਦਿਨ ਜਾਂ ਉਸ ਤੋਂ ਅਗਲੇ ਦਿਨ ਹੀ ਮਤਲਬ ਉਹ ਪੂਰੀ ਕਰਾਈ ਗਈ ਹੈ।
ਅਸੀਂ ਦੇਖਿਆ ਸਰਕਾਰਾਂ ਬੜੇ ਇੱਥੇ ਆ ਕੇ ਐਮਐਲਏ, ਵੱਡੇ ਵੱਡੇ ਮੰਤਰੀ ਤੱਕ ਪਹੁੰਚੇ ਨੇ। ਕੀ ਲਾਰਾ ਲੱਗਦਾ ਸਰਕਾਰਾਂ ਜਿਹੜੇ ਵਾਅਦੇ ਕੀਤੇ ਸੀ, ਲੱਗਦਾ ਵਾਅਦੇ ਨਿਭਾਏ ਨੇ ਉਹਨਾਂ ਨੇ?
ਸਰਕਾਰਾਂ ਤੁਹਾਡੇ ਸਾਹਮਣੇ ਆ ਜੀ, ਅੱਜ ਲਗਭਗ ਦੋ ਮਹੀਨੇ ਹੋ ਗਏ ਪਾਣੀ ਖੜੇ ਨੂੰ, ਹਨਾ। ਜੇ ਸਰਕਾਰਾਂ ਚਾਹੁੰਦੀਆਂ ਤੇ ਸਰਕਾਰਾਂ ਕੀ ਨਹੀਂ ਕਰ ਸਕਦੀਆਂ? ਜੇ ਸਰਕਾਰਾਂ ਚਾਹੁੰਦੀਆਂ ਤੇ ਦੋ ਮਹੀਨੇ ਹੋ ਗਏ ਪਾਣੀ ਖੜਿਆ, ਉਹਨਾਂ ਨੂੰ ਵੀ ਇਹ ਗੱਲ ਸੋਚਣੀ ਚਾਹੀਦੀ ਸੀ ਵੀ ਪਾਣੀ ਖੜਾ ਵਾ ਤੇ ਮਤਲਬ ਪਾਣੀ ਨਿਕਲਿਆ ਜਾਵੇ, ਕਰ ਸਕਦੀਆਂ ਸੀ। ਬਾਕੀ ਸਰਕਾਰਾਂ ਨੇ ਜੋ ਮੌਕਾ ਦੇ ਉੱਤੇ ਜਦੋਂ ਪਾਣੀ ਆਇਆ ਸੀ, ਉੱਥੋਂ ਮੌਕਾ ਦੇ ਉਹਨੇ ਆਣ ਕੇ ਜਿਹੜਾ ਮਤਲਬ ਹੈਲੀਕਾਪਟਰਾਂ ਦੇ ਆਏ, ਜਿਹੜੀ ਤੁਰੰਤ ਫਸਟ ਏਡ ਸੀ ਉਹਨਾਂ ਨੇ ਮਤਲਬ ਜਿੰਨੇ ਜੋਗੇ ਸੀ ਉਹਨਾਂ ਨੇ ਕੀਤੀ ਆ, ਪਰ ਪ੍ਰਾਪਰ ਕਈ ਪਿੰਡਾਂ ਦੇ ਵਿੱਚ ਮਤਲਬ ਸਮੱਗਰੀ ਨਹੀਂ ਪਹੁੰਚੀ, ਲੀੜਾ ਕੱਪੜਾ ਗੱਦੇ, ਕਈਆਂ ਦੀ ਮਤਲਬ ਪ੍ਰੋਬਲਮਾਂ ਜਿਹੜੀਆਂ ਨਹੀਂ ਸੋਲਵ ਹੋਈਆਂ। ਤੇ
ਕੀ ਲੱਗਦਾ ਨਹੀਂ ਇਹ ਪੰਜਾਬ ਜਦੋਂ ਮੁਸ਼ਕਿਲ ਪੈਂਦੀ ਆ, ਕਾਰ ਸੇਵਾ ਦੇ ਬਾਬਿਆਂ ਦੀ ਗੱਲ ਕਰੀਏ, ਸੰਤ ਸਮਾਜ ਗੱਲ ਕਰੀਏ, ਜੇਕਰ ਉਹ ਨਾ ਇਸ ਪੰਜਾਬ ਦੀ ਬਾਂਹ ਫੜਦੇ, ਹੜ੍ਹ ਪੀੜਤ ਇਲਾਕੇ ਵੀ ਨਾ ਆਉਂਦੇ ਤੇ ਸ਼ਾਇਦ ਇਸ ਇਲਾਕੇ ਦਾ ਬਹੁਤ ਬੁਰਾ ਹਾਲ ਹੋਣਾ ਹੈ।
ਬਿਲਕੁਲ ਜੀ, ਗਿੱਲਾਂ ਵਾਲੀ ਪਿੰਡ ਦੁੱਜੋਵਾਲ ਤੇ ਬੇਦੀਛੰਨਾ, ਉਹਨਾਂ ਦੱਸਿਆ ਵੀ ਸਾਡਾ ਢਾਈ ਤਿੰਨ ਹਜ਼ਾਰ ਰਕਬਾ ਵਾ, ਵੀ ਜੇ ਪਾਣੀ ਨਹੀਂ ਨਿਕਲਦਾ ਤੇ ਢਾਈ ਤਿੰਨ ਹਜ਼ਾਰ ਰਕਬਾ ਸਾਡੀ ਕਣਕ ਨਹੀਂ ਬੀਜੀ ਜਾਣੀ। ਇੱਕ ਫਸਲ ਤੇ ਸਾਡੀ ਮਾਰੀ ਗਈ ਆ, ਤੇ ਜੇ ਮਤਲਬ ਸਾਡਾ ਪਾਣੀ ਨਿਕਲ ਚ ਨਹੀਂ ਸੰਤ ਰਾਮਪਾਲ ਮਹਾਰਾਜ ਸਹਾਇਤਾ ਕਰਦੇ ਤੇ ਸਾਡੀ ਦੂਜੀ ਫਸਲ ਵੀ ਨਹੀਂ ਬੀਜੀ ਜਾਣੀ। ਤੇ ਸਰਕਾਰ ਵੱਲੋਂ ਹਜੇ ਤੱਕ ਕਹਿੰਦੇ ਵੀ ਕੋਈ ਸਰਵੇ ਕਰਨ ਪਟਵਾਰੀ ਗਰਦੌਰੀ ਅਜੇ ਤੱਕ ਤੇ ਨਹੀਂ ਹੋਈ।
ਨਹੀਂ ਹੈ।
ਲਗਭਗ ਦੋ ਮਹੀਨੇ ਹੋ ਚੱਲੇ ਆ, ਪੰਜਾਹ ਪਚਵੰਜਾ ਦਿਨ ਹੋ ਗਏ, ਅਜੇ ਤੱਕ ਤੇ ਕੋਈ ਗਰਦੌਰੀ, ਪਿੰਡ ਵਾਲੇ ਦੱਸਦੇ ਆ ਵੀ ਅਜੇ ਤੱਕ ਕੋਈ ਗਰਦੌਰੀ ਕਰਨ ਨਹੀਂ ਆਇਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਲੋਕਾਂ ਦਾ ਕਹਿਣਾ ਜਿਹੜਾ ਕੰਮ ਸਰਕਾਰਾਂ ਨੂੰ ਕਰਨਾ ਚਾਹੀਦਾ ਸੀ ਉਹ ਸੰਤ ਸਮਾਜ ਕਰ ਰਿਹਾ, ਵੱਡਾ ਉਪਰਾਲਾ ਕਰ ਰਿਹਾ। ਹਰਿਆਣੇ ਵਿੱਚੋਂ ਖਾਸ ਕਰਕੇ ਜਿਹੜੀ ਇਹ ਸੇਵਾਦਾਰ ਪਹੁੰਚੇ ਨੇ ਇੱਥੇ। ਤੁਸੀਂ ਦੇਖਿਆ ਕਿਸ ਤਰ੍ਹਾਂ ਅੱਜ ਵੱਡੀ ਜਿਹੜੀ ਇੱਕ ਪ੍ਰੋਜੈਕਟ ਲਾਇਆ ਜਾਊਗਾ, ਇੱਥੋਂ ਜਿਹੜੀ ਪਾਈਪਲਾਈਨ ਜਿਹੜੀ ਸਿੱਧੀ ਆ ਦਰਿਆ ਵਿੱਚ ਜਿਹੜਾ ਪਾਣੀ ਕੱਢਿਆ ਜਾਊਗਾ, ਸੁੱਟਿਆ ਜਾਊਗਾ। ਇਸ ਕੇ ਇਸ ਤਰ੍ਹਾਂ ਦੇ ਉਪਰਾਲੇ ਸਰਕਾਰਾਂ ਨੂੰ ਕਰਨੇ ਚਾਹੀਦੇ ਸੀ, ਪਰ ਸਰਕਾਰਾਂ ਦਾ ਉਪਰਾਲਾ ਨਹੀਂ ਹੋਇਆ। ਸੰਤ ਸਮਾਜ ਵੱਡੀ ਤਾਦਾਦ ਵਿੱਚ ਪਹੁੰਚੇ ਨੇ, ਪਿੰਡ ਵਾਸੀ ਵੀ ਸਾਡੇ ਨਾਲ ਜ਼ਰੂਰ ਗੱਲਬਾਤ ਕਰਾਂਗੇ। ਕਿਸ ਤਰ੍ਹਾਂ ਦੇ ਇਸ ਉਪਰਾਲੇ ਨੂੰ ਜਿਹੜਾ ਕਿ ਕੀਤਾ ਗਿਆ ਵਾ, ਹਰਿਆਣੇ ਤੋਂ ਸਪੈਸ਼ਲ ਤੁਹਾਡੇ ਪਿੰਡ ਵਾਸਤੇ ਆਏ ਨੇ ਅਤੇ ਇਹਨਾਂ ਦਾ ਜਿਹੜਾ ਕਿ ਪਾਣੀ ਜਿਹੜਾ ਮੇਨ ਨਿਕਾਸੀ ਪਾਣੀ ਦੀ ਆ, ਉਹਦਾ ਉਪਰਾਲਾ ਕੀਤਾ ਜਾਊਗਾ।
ਹੋਰ ਪਾਣੀ ਕੱਢਣਾ ਪੈਣਾ ਹੈ ਪਾਣੀ।
ਹੂੰ ਬਾਬਾ ਜੀ ਤੁਸੀਂ ਦੱਸ ਦਿਓ। ਹਾਂਜੀ, ਅੱਛਾ ਜੀ, ਬਿਲਕੁਲ ਜੀ, ਹੋਰ ਵੀ ਲੋਕ ਨੇ ਇੱਥੇ, ਗੱਲਬਾਤ ਜ਼ਰੂਰ ਕਰਾਂਗੇ ਲੋਕਾਂ ਦੇ ਨਾਲ।
ਮੈਂ ਇਧਰੋਂ ਭਗਤਾਂ ਵੱਲੋਂ।
ਤੁਸੀਂ ਦੇਖਿਆ ਤਸਵੀਰਾਂ ਅਸੀਂ ਲਗਾਤਾਰ ਤੁਹਾਨੂੰ ਸਾਂਝੀ ਕਰ ਰਹੇ ਹਾਂ malakpur ਪਿੰਡ ਦੀਆਂ, ਜਿੱਥੇ ਕਿ ਵੱਡੀ ਤਾਦਾਦ ਵਿੱਚ ਲੋਕ ਪਹੁੰਚੇ ਨੇ ਤੇ ਤੁਸੀਂ ਦੇਖ ਸਕਦੇ ਹੋ ਪਿੰਡ ਵਾਸੀ, ਸਾਡੀਆਂ ਮਾਤਾਵਾਂ ਭੈਣਾਂ ਪਹੁੰਚੀਆਂ ਨੇ, ਇਹਨਾਂ ਦੀ ਸੇਵਾ ਵਾਸਤੇ, ਰਾਹਤ ਸਮੱਗਰੀ ਵਾਸਤੇ ਪਹੁੰਚੇ ਨੇ। ਬਿਲਕੁਲ ਤੁਸੀਂ ਲਗਾਤਾਰ ਦੇਖ ਸਕਦੇ ਹੋ। ਭਾਈ ਸਾਹਿਬ, ਕੀ ਕਹਿਣਾ ਚਾਹੋਗੇ, ਅੱਜ ਜਿਹੜਾ ਉਪਰਾਲਾ ਕੀਤਾ ਗਿਆ ਆ, ਸਪੈਸ਼ਲ ਹਰਿਆਣੇ ਤੋਂ ਵੱਡੀ ਸੇਵਾ ਨਿਭਾਈ ਗਈ ਆ, ਅਸੀਂ ਦੇਖਿਆ ਲੋਕਾਂ ਦੇ ਚਿਹਰੇ ਖੁਸ਼ੀ ਬੜੀ ਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਖੁਸ਼ੀ ਵਾਲੀ ਗੱਲ ਹੈ ਜੀ, ਸੰਤ ਰਾਮਪਾਲ ਜੀ ਮਹਾਰਾਜ ਨੇ ਜਿਹੜੀ ਅੰਨਪੂਰਨਾ ਮੁਹਿੰਮ ਚਲਾਈ ਹੈ, ਉਹਦੇ ਤਹਿਤ ਜੋ ਵੀ ਗਰੀਬਾਂ, ਲੋੜਵੰਦ ਮਜ਼ਦੂਰ ਲਈ ਜੋ ਵੀ ਅਸਹਾਏ ਲੋਕ ਆ, ਉਹਨਾਂ ਵਾਸਤੇ ਇਹ ਇੱਕ ਵਰਦਾਨ ਸਿੱਧ ਹੋਈ ਹੈ। ਅੰਨਪੂਰਨਾ ਮੁਹਿੰਮ ਦੇ ਤਹਿਤ ਹੀ ਇਹ ਹੜ੍ਹ ਪੀੜਤਾਂ ਵਾਸਤੇ ਵੀ ਇਹ ਸਮਾਨ ਦਿੱਤਾ ਜਾ ਰਿਹਾ, ਜੋ ਵੀ ਕਿਸਾਨਾਂ ਦੇ ਪਿੰਡਾਂ ਵਿੱਚ ਅੱਜ ਮਤਲਬ ਪਾਣੀ ਆ ਕੇ ਉਹਨਾਂ ਦੇ ਘਰਾਂ 'ਚ ਵੜ ਗਿਆ ਪਾਣੀ, ਉਹਨਾਂ ਦੇ ਡੰਗਰ ਮਾਲ ਵੀ ਰੁੜ ਗਿਆ ਅਤੇ ਬਹੁਤ ਨੁਕਸਾਨ ਹੋਇਆ ਵਾ। ਇਸ ਕਰਕੇ ਸੰਤ ਰਾਮਪਾਲ ਜੀ ਮਹਾਰਾਜ ਨੇ ਹਰਿਆਣੇ ਵਿੱਚ ਵੀ ਦੋ ਸੌ ਤੋਂ ਵੱਧ ਪਿੰਡਾਂ ਦੇ ਵਿੱਚ ਮਤਲਬ ਮਦਦ ਦਿੱਤੀ ਹੈ ਅਤੇ ਉੱਥੇ ਵੀ ਸਾਰੇ ਮਤਲਬ ਕਿਸਾਨ ਸਾਰਾ ਮਤਲਬ haryana ਹੀ ਖੁਸ਼ ਹੈ।
haryana ਖੁਸ਼ ਕਰਤਾ, ਪੰਜਾਬ ਵੀ ਖੁਸ਼ ਕਰਨਗੇ, ਇਸ ਇਲਾਕੇ ਨੂੰ ਖੁਸ਼ ਕਰਨਗੇ। ਕਿੰਨੇ ਕੁ ਪਿੰਡਾਂ ਨੂੰ ਗੋਦ ਲਿਆ ਜਾਊਗਾ, ਕਿੰਨੇ ਕੁ ਲੋਕਾਂ ਨੂੰ ਜਿਹੜਾ ਪਿੰਡ ਵਿੱਚ ਲੋਕਾਂ ਨੂੰ ਰਾਹਤ ਸਮੱਗਰੀ ਪਹੁੰਚਾਈ ਜਾਊਗੀ? ਕੀ ਲੱਗਦਾ ਇਹ ਵੀ ਹਰਿਆਣੇ ਵਾਂਗੂ ਪੰਜਾਬ ਦਾ ਜਿਹੜਾ ਇਲਾਕਾ ਵਾ ਇਹ ਵੀ ਖੁਸ਼ਹਾਲ ਬਣੂਗਾ?
ਦੇਖੋ, ਸੰਤ ਰਾਮਪਾਲ ਜੀ ਮਹਾਰਾਜ ਇੱਕ ਆਮ ਸੰਤ ਨਹੀਂ ਹੈਗੇ ਅਤੇ ਪਰਮਾਤਮਾ ਜੋ ਚਾਹਵੇ ਕਰ ਸਕਦਾ, ਪਰਮਾਤਮਾ ਵਾਸਤੇ ਕੋਈ ਮੁਸ਼ਕਿਲ ਗੱਲ ਨਹੀਂ ਹੈ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਵੱਡਾ ਉਪਰਾਲਾ ਕੀਤਾ ਯਾਰ, ਲੋਕ ਪਿੰਡ ਵਾਸੀ ਸਾਡੇ ਨਾਲ ਨੇ, ਤੁਸੀਂ ਦੇਖਿਆ ਵੱਡੀ ਤਾਦਾਦ ਖੁਸ਼ ਵੀ ਨੇ ਅਤੇ ਉਹਨਾਂ ਕਿਹਾ ਵੀ ਬਹੁਤ ਧੰਨਵਾਦ ਕਰਦੇ ਆ ਇਸ ਉਪਰਾਲੇ ਦਾ, ਕਿਉਂਕਿ ਹਮੇਸ਼ਾ ਇਸ ਇਲਾਕੇ ਨੂੰ ਮਦਦ ਦੀ ਲੋੜ ਸੀ। ਹੜ੍ਹਾਂ ਦੀ ਮਾਰ ਵੱਜੀ ਸੀ, ਕਾਫੀ ਹੜ੍ਹਾਂ ਦੀ ਮਾਰ ਹੇਠ ਇਹ ਪਿੰਡ ਆਇਆ ਵਾ ਅਤੇ ਘਰਾਂ ਦੇ ਘਰ ਦੇ ਜ਼ਮੀਨਾਂ ਜਿਹੜੀਆਂ ਬਰਬਾਦ ਹੋ ਚੁੱਕੀਆਂ ਨੇ। ਇਸ ਕਰਕੇ ਜਿਹੜਾ ਕੰਮ ਸਰਕਾਰਾਂ ਨੂੰ ਚਾਹੀਦਾ ਸੀ ਕਰਨਾ, ਸੰਤ ਸਮਾਜ ਅੱਗੇ ਆ ਕੇ ਉਪਰਾਲਾ ਕਰ ਰਿਹਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਜੀਤ ਸਿੰਘ ਗਰੇਵਾਲ, punjabi lok channel, ajnala.